ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਨਾਲ ਦੀ ਨਾਲ ਬਾਈ ਫੇਸਬੁੱਕ ਤੇ ਜਿਹੜਾ ਲਾਈਵ ਵੀ ਚੱਲਦਾ ਹੈਗਾ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ? ਵਧੀਆ।
ਬਹੁਤ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ ਤੇ ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ, ਸੀਲ ਫੂਲ।
ਹੂੰ ਹੂੰ ਨੇੜੇ ਪਿੰਡ?
ਨੇੜੇ ਵੀਰੇ ਆਪਣਾ ਭਦੌੜ ਰਹਿ ਗਿਆ, ਭਗਤਾ ਭਾਈ ਕਾ ਭਾਈ ਰੂਪਾ।
ਹੂੰ ਹੂੰ ਮੋਬਾਈਲ ਨੰਬਰ ਬੋਲ।
7347317317।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਡਾਕਟਰ ਸਾਹਿਬ।
ਪਹਿਲਾ ਸੂਆ। ਕਦੋਂ ਸੂਈ ਹੈ ਬਾਈ?
ਇਹ ਕੱਲ ਦੀ ਸੂਈ ਹੈ ਡਾਕਟਰ ਸਾਹਿਬ, ਕੱਲ ਸੂਈ ਵੀ ਲਈ ਆਪਾਂ ਇਹ, ਮਾਲਕਾਂ ਦੇ ਘਰੇ ਸੂਈ ਸੀ ਇਹ।
ਠੀਕ ਆ, ਠੀਕ ਆ। ਬੱਚਾ ਕੀ ਹੈ ਮਗਰ?
ਮਗਰ ਬੱਚਾ ਡਾਕਟਰ ਸਾਹਿਬ
ਬੱਚਾ ਬਾਈ। ਕਿੰਨਾ ਬੋਲਾ ਹੁਣ?
ਬੋਲਾ ਇਸ ਵਕਤ ਹੋ ਜੀ ਇਹਦੇ ਕੋਲੇ 9 10 9 10 ਜੀ।
ਥਣ ਬੜਾ ਚੰਗਾ ਲੱਗਿਆ ਹਨਾ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਬਹੁਤ ਠੰਡੀ ਸੀਲ ਬਹੁਤ ਆ ਡਾਕਟਰ ਸਾਹਿਬ, ਜਰਸੀ ਕ੍ਰਾਸ ਦੇ ਵਿੱਚ ਆ ਗਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਫੁੱਲ ਚੰਗੀ ਆ ਤੇ ਕੱਦ ਬੈੱਡ ਚੰਗਾ ਗਾ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ। ਬਾਕੀ ਤੋਰਾ ਵਗੈਰਾ ਚੈੱਕ ਕਰਵਾ ਦਿੰਦੇ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ
ਦੁੱਧ 12-13 ਕਿਲੋ ਡਾਕਟਰ ਖੁੱਲਾ ਦਊਗੀ, ਮੱਝ ਵਰਗਾ।
ਦੇਊ ਵੀ ਮੱਝ ਵਰਗਾ ਨਾ, ਮੱਝ ਵਰਗਾ ਦੁੱਧ ਹੋ, ਚਿੱਟਾ ਦੁੱਧ ਹੋ, ਠੰਡੀ ਸੀਲ ਆ ਬਾਈ ਕਹਿੰਦਾ।
ਠੰਡੀ ਸੀਲ ਹੈ ਬਹੁਤ ਜ਼ਿਆਦਾ,
ਸੂਈ ਸਵਾਈ ਬੱਚਾ ਮਗਰ ਬੱਚਾ ਗਾ। ਤੋਰਾ ਤਾਰਾ ਚੈੱਕ ਕਰ ਲਓ ਬੈੜ ਦਾ ਚੰਗਾ, ਆਰਡਰ ਵੀ ਕਮਾਲ ਦਾ, ਥਣ ਬਹੁਤ ਚੰਗਾ, ਥਣ ਦਾ ਸਾਈਜ਼ ਬੜਾ ਚੰਗਾ, ਚਵਾਈ ਚੰਗੀ ਹੋ।
ਚਵਾਈ ਬਹੁਤ ਚੰਗੀ ਡਾਕਟਰ ਸਾਹਿਬ, ਠੰਡੀ ਬਹੁਤ ਆ ਜੀ।
ਠੀਕ ਆ ਬਾਈ, ਠੀਕ ਆ ਜੀ। ਮੁੱਲ
ਮਾੜੀ ਮੋਟੀ ਭਾਵੇਂ ਔਲ ਕਰੇ ਨਹੀਂ, ਠੰਡੀ ਬਹੁਤ ਜ਼ਿਆਦਾ, ਜਿਵੇਂ ਮਰਜੀ ਹੱਥ ਉੱਤੇ ਫੇਰੀ ਜਾਓ, ਕੋਈ ਚੱਕਰ ਨਹੀਂ,
ਓਕੇ ਜੀ। ਲੈ ਗਲੀ ਦੇ ਵਿਚਾਲੇ ਖੜਾ ਲਈ ਬਾਈ ਨੇ, ਮੌਜ ਨਾਲ ਬਹਿ ਗਿਆ ਥੱਲੇ, ਰੱਸਾ ਵੀ ਛੱਡਤਾ।
ਜਿਵੇਂ ਮਰਜੀ
ਲੈ ਕਹਿੰਦਾ ਕੋਈ ਚੱਕਰ ਹੀ ਨਹੀਂ, ਇਹ ਨਹੀਂ ਹੈਲਦੀ ਕਰਮ ਵਾਲੀ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਆ ਲਓ। ਜਿਵੇਂ ਪਲੂਣ ਵੱਛੀ ਹੈ ਨਾ, ਉਵੇਂ ਕੋਈ ਗੱਲ ਨਹੀਂ। ਲਓ ਲੇਵਾ ਦੇਖੋ ਜੀ ਡਾਕਟਰ ਸਾਹਿਬ, ਲਓ ਫਿਟਿੰਗ ਵਾਲਾ ਲੇਵਾ, ਨਾ ਇਹਨੂੰ ਮਿਸਟੇਕ ਹੋਵੇ ਨਾ ਕੁਛ ਹੋਰ।
ਲੇਵਾ ਦਿਖਾ ਬਾਈ, ਲੇਵਾ ਬੜਾ ਕਮਾਲ ਦਾ, ਗੁਲਾਬੀ ਥਣ। ਸਹੀ ਗੱਲ ਆ, ਗਰਮੀਆਂ ਦਾ ਤੋਹਫਾ ਆ।
ਬਾਕੀ ਗਰਮੀਆਂ ਦਾ ਤੋਹਫਾ ਹੀ ਹੈ ਇਹ। ਜਰਸੀ ਕ੍ਰਾਸ ਚ ਸਾਹੀਵਾਲ ਚ ਆ ਗਈ ਥੋੜੀ ਜਿਹੀ।
ਸਹੀ ਗੱਲ ਆ। ਮੱਝ ਵਰਗਾ ਦੁੱਧ ਦੇ ਦੂਗੀ, ਫੈਂਟ ਫੁੱਲ ਹੋਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ, ਬਰੀਕੀ ਚੱਲ
ਹਾਂ, ਬਰੀਕ ਬਰੂਕ ਬਹੁਤ ਆ ਡਾਕਟਰ ਸਾਹਿਬ। ਉਧਰੋਂ ਦੇਖੋ ਹੌਲੀ ਤੁਰਦੀ ਸੀ, ਉਧਰੋਂ ਬੱਚੇ ਦਾ ਕਰਕੇ ਹੁਣ ਤੇਜ਼ ਹੋ ਗਈ।
ਮੁੱਲ ਭਰਾ
ਹੁਣ ਡਾਕਟਰ ਸਾਹਿਬ ਦਾ 42,000 ਆ ਜੀ, ਬਸ ਦੇਣ ਲੈਣੀ ਇਹਦਾ ਮੁੱਲ।
42,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਬਾਕੀ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਬਾਈ ਕਹਿੰਦਾ ਆਪਾਂ ਜਾਇਜ਼ ਹੀ ਰੱਖਿਆ ਲੈਣ ਦੇਣ ਵਾਲਾ। ਆਰਡਰ ਕਰਮ ਵਾਲੀ ਨੇ ਸੋਹਣਾ ਤਿਆਰ ਕਰਿਆ, ਸ਼ਾਮ ਨੂੰ ਆਰਡਰ ਹੋਰ ਵਧੀਆ ਬਣਾ ਲਓ।
ਬਹੁਤ ਚੰਗਾ ਥਾਣਾ ਡਾਕਟਰ ਸਾਹਿਬ, ਸ਼ਾਮ ਨੂੰ ਤਾਂ ਹੋਰ ਵੀ ਤੂੰ ਸੋਹਣਾ ਤਿਆਰ ਕਰ ਲੈਣਾ। ਦੇਖੋ ਕਿੰਨਾ ਸੋਹਣਾ ਆਰਡਰ ਹੈ, ਬਹੁਤ ਜ਼ਿਆਦਾ।
ਸਹੀ ਹੈ। ਠੰਡੀ ਠੁੰਡੀ ਪਾਉ ਨਾ, ਲੈ ਕੋਈ ਚੱਕਰ ਹੀ ਨਹੀਂ, ਪੁੱਠੇ ਪਾਸੇ ਬਹਿ ਜਾ ਬਾਈ ਕਹਿੰਦਾ।
ਭਾਵੇਂ ਇਧਰਲੇ ਪਾਸੇ ਬੈਠੇ ਰਹੋ, ਚਲੋ ਬੈਠੇ ਰਹੋ, ਕੋਈ ਚੱਕਰ ਹੀ ਨਹੀਂ, ਪੁੱਠੇ ਪਾਸੇ ਦੀ ਬਹਿ ਜਾਓ ਭਾਵੇਂ। ਇਹਨੂੰ ਹੈ ਨਹੀਂ ਜਿਵੇਂ ਬਲੂਨ ਵੱਛੀ ਸੂਈ ਹੈ ਨਾ, ਪਹਿਲਾ ਸੂਆ, ਕੋਈ ਚੱਕਰ ਹੀ ਨਹੀਂ।
ਠੀਕ ਆ, ਠੀਕ ਆ, ਓਕੇ ਬਾਈ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਸਰਾ ਸੂਆ ਡਾਕਟਰ ਸਾਹਿਬ, ਇਹ ਮੰਨ ਕੇ ਚੱਲੋ ਜੀ ਅੱਜ ਸੁਬਾਹ ਸੂਈ ਆ 5:30 ਵਜੇ ਜੀ।
ਕਦੋਂ ਸੂਈ ਆ ਬਾਈ? ਠੀਕ ਆ। ਜੇਰ ਬੱਠਲ ਜਾ ਹੈ।
ਜੇ ਰਾਹ ਪਈ ਹੈ ਜੀ ਬੱਠਲ। ਹਾਂਜੀ,
ਠੀਕ ਆ ਬਾਈ। ਬੱਚਾ ਕੀ ਦਿੱਤਾ?
ਇਹਨੇ ਵੱਛੀ ਆ ਜੀ ਸਾਹੀਵਾਲ ਵੱਛੀ ਦਾ, ਉਹ ਉਹਨਾਂ ਨੇ ਦੱਸਿਆ ਵੀ ਟੀਕਾ ਭਰਿਆ, ਸੱਚੂ ਹੀ ਸਾਹੀਵਾਲ ਹੀ ਦਿੱਤੀ ਹੈ।
ਬੱਚੀ ਚੰਗੀ ਆ ਨਾ। ਸਹੀ ਗੱਲ ਆ। ਕਿੰਨਾ ਬੋਲਾ ਕੱਢਿਆ ਫਿਰ ਅੱਜ?
ਬੋਲਾ ਇੱਥੇ ਪਿਆ ਜੀ ਡਾਕਟਰ ਸਾਹਿਬ, ਹੋਊਗਾ ਮੇਰੇ ਹਿਸਾਬ ਨਾਲ 3.5, 3, 3.5 ਕਿਲੋ।
ਠੀਕ ਆ।
ਹਾਂ, ਆਪਾਂ ਦਿਖਾ ਦਿਆਂਗੇ ਬਾਅਦ ਚੋਂ।
ਠੀਕ ਆ।
ਫੇਸ ਚੰਗਾ, ਥੋੜੇ ਥੋੜੇ ਸਿੰਗ ਜ਼ਰੂਰ ਆ, ਪਰ ਨਾ ਦੇ ਬਰਾਬਰ ਹੀ ਆ ਸਿੰਗ ਤਾਂ।
ਉਹ ਠੰਡੀ ਠੰਡੀ ਬਹੁਤ ਆ ਡਾਕਟਰ ਸਾਹਿਬ। ਹਾਂ, ਬਾਕੀ ਝੁੰਗੀ ਆ, ਸੋਹਣੀ ਬਹੁਤ ਲੱਗਦੀ ਹੈ।
ਠੰਡੀ ਠੁੰਡੀ ਬਹੁਤ ਆ, ਸੋਹਣੀ ਲੱਗਦੀ ਆ, ਝੁੰਗੀ ਆ ਸਿੰਗਾਂ ਦੀ।
ਥੱਲੇ ਸਫਾਈ ਦੇਖੋ ਬੈਠਦੇ ਤੁਸੀਂ,
ਲੇਵਾ ਬਾਈ ਬੜਾ ਕਮਾਲ ਆ ਹਨਾ।
ਇੰਨੀ ਸਫਾਈ ਵਾਲਾ ਡੰਗਰ ਨਿਕਲਦਾ ਬਹੁਤ ਘੱਟ।
ਸਹੀ ਗੱਲ ਆ। ਥਣ ਬਾਈ ਬੜਾ ਕਮਾਲ ਦਾ ਲੱਗਿਆ, ਲੱਖ ਵਾਲੀ ਦੇ ਬਰਾਬਰ ਦਾ ਥਣ ਲੱਗਿਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ,
ਮੋੜ ਲਿਆ ਬਾਈ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ, ਕੱਦ ਵੱਡ ਯਾਦ ਬਰੀਡ।
ਥੋੜੀ ਇਹਨਾਂ ਨੇ ਇਹ ਥੋੜੀ ਮੂਹਰੀ ਦੀ ਹਲਕਤ ਮੰਨਦੀ।
ਥੋੜੀ ਮੂਹਰੀ ਦੀ ਹਲਕਤ ਮੰਨਦੀ ਆ, ਤੋਰੇ ਤਾਰੇ ਦੀ ਬਹੁਤ ਚੰਗੀ ਆ। ਵੈਸੇ ਅਡਰ ਦਿਖਾਉਂਦੇ ਬਾਈ ਨੇੜ ਤੋਂ, ਆਰਡਰ ਦੇਖੋ, ਬੜਾ ਕਮਾਲ ਦਾ ਅਡਰ।
ਆਰਡਰ ਦਿਖਾਓ ਜੀ ਡਾਕਟਰ ਸਾਹਿਬ, ਬਾਹਲਾ ਕੱਲਾ ਕੱਲਾ ਪੀੜ੍ਹੀ ਦੇ ਪਾਵੇ ਵਾਂਗੂ, ਜਿਵੇਂ ਪਹਿਲਾਂ ਵੱਛੀ ਅੱਗੇ ਵੇਚੀ ਆਪਾਂ ਉਹਦੇ ਵਾਂਗੂ ਲੱਗਿਆ ਹੋਇਆ ਜੀ ਆਰਡਰ, ਬਹੁਤ ਸੋਹਣਾ ਲੇਵਾ ਦੇਖੋ,
ਸਹੀ ਗੱਲ ਆ। ਲੇਵਾ ਲੂਵਾ ਦਾ ਕਮਾਲ ਆ ਬਈ। ਲੈ ਇਧਰੋਂ ਵੀ ਨਾੜਾਂ ਨੂੜਾਂ ਬਹੁਤ।
ਨਾੜਾ ਨੂੜਾ ਚੈੱਕ ਕਰਾ ਦਿਓ, ਬਹੁਤ ਠੰਡੀ ਸੀਲ, ਸੀਲ ਗਰੀਬ ਆ ਬਹੁਤ ਜ਼ਿਆਦਾ।
ਸਹੀ ਗੱਲ। ਤੇ ਮੁੱਲ ਭਰਾ ਦਾ?
ਮੁੱਲ ਡਾਕਟਰ ਸਾਹਿਬ ਇਹਦਾ ਵੀ 42,000 ਹੈ ਜੀ, ਮਾਨਤਾਨ ਕਰਦੇ ਜੀ ਬਾਬਾ, ਆਪਣੇ ਦੇਣ ਲੈਣ ਵਾਲੀ ਮੁੱਲ ਹੈ ਜੀ ਅੱਜ, ਜਿਵੇਂ ਤਾਜ਼ੀਆਂ ਸੂਈਆਂ ਵਹਿੜਾਂ ਕੋਈ ਨਹੀਂ ਦਿੰਦਾ ਜੀ ਇਸ ਭਾਅ 'ਚ, ਹਾਂ ਸਾਫ ਸੁਥਰੀ ਵਹਿੜ ਕੋਈ ਨਹੀਂ ਦਿੰਦਾ।
ਮਾਨਤਾਨ ਹੋ ਜੂ ਬਿਆ। ਠੀਕ ਹੈ ਜੀ। ਸਹੀ ਗੱਲ ਆ ਬਾਈ। ਅੱਗੇ ਵੀਰੇ 3 ਨੰਬਰ ਤੇ ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਜੀ?
ਇਹ ਡਾਕਟਰ ਸਾਹਿਬ ਤੀਸਰਾ ਸੂਆ ਸੂੰਦੀ ਹੈ ਜੀ, ਇਹ ਲੈ ਜੂ ਜੀ ਹਜੇ ਹਫਤਾ, ਕੱਚੀ ਜ਼ਰੂਰ ਹੈ ਜੀ।
ਠੀਕ ਆ, ਕੱਚੀ ਜ਼ਰੂਰ ਆ ਹਨਾ। ਅਡਰ ਦਿਖਾ ਬਈ ਨੇੜ ਤੋਂ।
ਅਡਰ ਦਿਖਾਉਣੇ ਜੀ, ਗੋਹਾ ਕਰ ਲੈਂਦੇ,
ਕਰ ਲੈਂਦੇ ਕੋਈ ਨਹੀਂ, ਢਿੱਲਾਂ ਢੁੱਲਾਂ ਦਿਖਾ ਦੇ ਬਈ।
ਢਿੱਲ ਢੁੱਲ ਬਹੁਤ ਜ਼ਿਆਦਾ ਪਰੇ ਨੂੰ ਪੁੱਤ,
ਲੈ ਅਡਰ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਲੈ ਰੁੱਗ ਭਰ ਲੈ, ਢਿੱਲ ਬਹੁਤ ਪਈ ਆ ਹਨਾ।
ਥਣ ਥੁਣ ਤਾਂ ਬੜਾ ਸੋਹਣਾ ਕਰਨਾ ਜੀ ਵਹਿੜ ਨੇ, ਕੱਚੀ ਜ਼ਰੂਰ ਹੈ।
ਕੱਚੀ ਆ ਬਈ, ਟਾਈਮ ਲੈਂਦੀ ਆ। ਕੀ ਰਿਕਾਰਡ ਆ ਵੈਸੇ ਦੁੱਧ ਦਾ?
ਦੁੱਧ ਇਹਦਾ 16-17 ਕਿਲੋ ਦੁੱਧ ਦਾ ਪਿਛਲੇ ਵਾਰ ਦਾ ਰਿਕਾਰਡ ਹੈ ਜੀ।
ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ। ਵੱਡਾ ਕੱਦ।
ਥੋੜੇ ਨਾ ਇਹ ਇੱਕ ਥਾਂ ਖੜੀ ਆਈ, ਇਹਦੇ ਪੈਰ ਬਣਦੇ ਮੂਹਰਲੇ ਥੋੜੇ ਜਿਹੇ, ਉਹ ਕੋਈ ਚੱਕਰ ਨਹੀਂ ਇਹਨੂੰ।
ਅੱਛਾ।
ਆ ਪਤਾ ਆ ਜਾ, ਉਹ ਤਾਂ ਤੋਰੇ ਤਾਰੇ ਨੂੰ ਤਾਂ ਸਹੀ ਹੈ।
ਫੇਸ ਆ ਜਿਹੜਾ ਕਰਮ ਵਾਲੀ ਦਾ ਚੰਗਾ ਤੇ ਬੋਦੀ ਬਾਦੀ ਚੰਗੀ।
ਜਰਸੀ ਕ੍ਰੋਸ ਆ ਜੀ, ਵੱਡੀਆਂ 'ਚ ਹੀ ਆ ਗਈ ਇਹ। ਥੋੜੇ ਥੋੜੇ ਪੈਰ ਜ਼ਰੂਰ ਬਣਦੇ ਇਹਦੇ।
ਠੀਕ ਆ।
ਅਗਲੇ ਗੋਪੀ ਹੱਕੀ
ਅਡਰ ਦੇਖੋ ਬਈ, ਨਾੜਾਂ ਨੂੜਾਂ ਚੰਗੀਆਂ ਨੇ, ਬਾਕੀ ਚੰਗੀ ਆ ਵੜ, ਕੱਚੀ ਕੱਚੀ ਜ਼ਰੂਰ ਆ, ਬਣੂਗੀ ਬਹੁਤ ਬਈ।
ਆ ਜਾ, ਜਦੋਂ ਸਾਫ ਥਾਂ ਤੁਰੂਗੀ ਉਦੋਂ ਸਹੀ ਤੁਰਦੀ ਹੈ ਜੀ। ਥੋੜੇ ਥੋੜੇ ਨੌਂ ਦੇ ਨੌਂ ਚੜ੍ਹਦੇ ਨਾ ਤਾਂ ਕਰਕੇ ਆਹੋ ਆ, ਜਦੋਂ ਸਾਫ ਥਾਂ ਤੁਰੀ ਫੇਰ ਵਧੀਆ ਤੁਰੂਗੀ।
ਠੀਕ ਹੈ ਜੀ। ਮੁੱਲ ਭਰਾ ਦਾ?
ਡਾਕਟਰ ਸਾਹਿਬ ਇਹਦਾ ਵੀ 42,000 ਹੈ ਜੀ,
42,000 ਰੁਪਇਆ, ਮਾਨਤਾਨ ਹੋ ਜੂ।
ਮਾਨਤਾਨ ਕਰ ਦਾਂਗੇ।
42,000 ਰੁਪਇਆ ਮੁੱਲ ਆ।
ਬਸ ਇਹਦੇ ਇਕੱਲੇ ਪੈਰ ਹੀ ਬਣਦੇ, ਹੋਰ ਕੋਈ ਗੱਲ ਨਹੀਂ, ਬੈਠੇ ਰਹੋ ਜਿਵੇਂ ਮਰਜ਼ੀ, ਕੋਈ ਚੱਕਰ
ਠੀਕ ਆ। ਲੈ ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ। ਥਣ ਲੇਵਾ ਬੜਾ ਕਮਾਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਜਿਵੇਂ ਮਰਜ਼ੀ। ਤਾਂ ਕੋਈ ਵੇਚਣ ਵਾਲਾ ਵੀਰ ਭਰਾ ਵੀ ਲੈ ਜੂ, ਦੋ ਪੈਸੇ ਦਿੰਦੀ ਹੈ ਹਰੇਕ ਨੂੰ, ਆਪਾਂ ਨੂੰ ਵੀ ਪਤਾ ਤਿਆਰ ਹੋ ਕੇ ਤਾਂ ਵਹਿੜ ਕਿੰਨੇ ਪੈਸਿਆਂ ਦੀ ਹੈ।
ਹਾਂ ਮੋੜ ਲੈ ਬਾਈ।
ਬਸ ਇਕੱਲੇ ਦੇ ਪੈਰ ਬਣਦੇ, ਹੋਰ ਕੋਈ ਚੱਕਰ ਨਹੀਂ।
ਮੁੱਲ ਬਾਈ ਨੇ ਤਿੰਨਾਂ ਦਾ ਹੀ 42 42 ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਲੇਵਾ ਲੂਵਾ ਕਰਮ ਵਾਲੀ ਬਹੁਤ ਬਣਾਊਗੀ, ਕੱਚੀ ਕੱਚੀ ਆ ਹਜੇ, ਹਫ਼ਤਾ ਖੰਡ ਬਾਈ ਕਹਿੰਦਾ ਲੈਂਦੀ ਆ, ਉਹਨੂੰ ਆਰਡਰ ਆ ਜਿਹੜਾ ਨੇ ਵਧੀਆ ਤਿਆਰ ਕਰ ਲੈਣਾ।
ਆਰਾਮ ਨਾਲ ਵੀ ਲੈ ਜੂ ਡਾਕਟਰ ਸਾਹਿਬ ਹਫਤਾ ਇਹ ਆ ਸਾਫ ਥਾਂ ਦਾ ਤੁਰਦੀ ਹੈ ਵਧੀਆ ਜੀ, ਥੋੜਾ ਜਿਹਾ ਨਾ ਪੈਰਾਂ ਦਾ ਕਰਕੇ।
ਕੋਈ ਚੱਕਰ ਨਹੀਂ।
ਆ ਜਾ ਪੁੱਤ ਓਏ।
ਨਗ ਭਰਾ ਕੋਲੇ ਸੀਗੇ ਤਿੰਨ ਬਾਈ, ਤਿੰਨੇ ਹੀ ਚੰਗੇ ਆ। ਆਹ ਦੋਨੇ ਤਾਜ਼ੀਆਂ ਸੂਈਆਂ ਨੇ, ਇਹ ਗੱਭਣ ਆ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।